ਦੋਸਤੋ, ਗੁੱਡੀ ਅਸਮਾਨੀ ਚੜ੍ਹੀ ਵੇਖ ਕੇ ਤਾਂ ਆਪਾਂ ਨੂੰ ਸਾਰਿਆਂ ਨੂੰ ਵਧੀਆ ਲੱਗਦਾ, ਪਰ ਕਿੰਨੀ ਮਿਹਨਤ ਆਉਂਦੀ ਜਦੋਂ ਕੋਈ ਇਨਸਾਨ ਉਸ ਗੁੱਡੀ ਨੂੰ ਅਸਮਾਨ ਦੇ ਵਿੱਚ ਚੜ੍ਹਾਉਣ ਦੇ ਲਈ ਮਿਹਨਤ ਕਰਦਾ। ਸੋ ਇੱਦਾਂ ਦੀ ਇੱਕ ਬਹੁਤ ਜ਼ਿਆਦਾ ਇਮੋਸ਼ਨਲ ਜਿਹੀ ਸਟੋਰੀ ਆ Gurnam Bhullar ਦੀ, ਜਿਸ ਨੇ ਕਿ ਆਪਣੇ ਦੋਸਤਾਂ ਤੋਂ 5-5 ਹਜ਼ਾਰ ਰੁਪਏ ਇਕੱਠੇ ਕਰਕੇ ਆਪਣਾ ਪਹਿਲਾ ਗੀਤ ਕਰਾਇਆ ਸੀ, ਪਰ ਇੰਨੀ ਜ਼ਿਆਦਾ ਮਿਹਨਤ ਨਾਲ ਬਣਾਇਆ ਹੋਇਆ ਇਹ ਗੀਤ ਪੂਰੀ ਤਰ੍ਹਾਂ ਅਸਫਲ ਰਿਹਾ। ਸੋ ਇਹੀ ਆਪਾਂ ਇਸ ਵੀਡੀਓ ਰਾਹੀਂ ਗੱਲਬਾਤ ਕਰਨ ਵਾਲੇ ਹਾਂ ਕਿ ਕਿਵੇਂ Gurnam Bhullar ਦੇ ਯਾਰ ਦੋਸਤ ਉਹਨਾਂ ਦੇ ਮੋਢੇ ਦੇ ਨਾਲ ਮੋਢਾ ਜੋੜ ਕੇ ਖੜ੍ਹੇ ਰਹੇ ਅਤੇ ਕਿਵੇਂ ਇੱਕ ਲੰਬੀ ਅਸਫਲਤਾ ਤੋਂ ਬਾਅਦ Gurnam Bhullar ਆਖਰ ਸਫਲਤਾ ਦੀਆਂ ਪੌੜੀਆਂ ਚੜ੍ਹਨ ਦੇ ਵਿੱਚ ਕਾਮਯਾਬ ਰਿਹਾ। ਸੋ ਦੋਸਤੋ, ਤੁਹਾਨੂੰ ਰਿਕੁਐਸਟ ਹੈ ਕਿ ਤੁਸੀਂ ਇਸ ਵੀਡੀਓ ਨੂੰ ਬਿਲਕੁਲ ਵੀ ਸਕਿੱਪ ਨਹੀਂ ਕਰਨਾ। ਜੇਕਰ ਤੁਸੀਂ ਇਹ ਵੀਡੀਓ ਪੂਰੀ ਦੇਖੋਗੇ ਤਾਂ ਤੁਹਾਨੂੰ ਮੋਟੀਵੇਸ਼ਨ ਮਿਲੂਗਾ ਅਤੇ ਪਤਾ ਲੱਗੂਗਾ ਕਿ ਜ਼ਿੰਦਗੀ ਦੇ ਵਿੱਚ ਕੁਝ ਕਰਨ ਦੇ ਲਈ ਬਹੁਤ ਸਾਰੀਆਂ ਔਕੜਾਂ ਸਹਿਣੀਆਂ ਪੈਂਦੀਆਂ ਅਤੇ ਜਿਹੜਾ ਇਨਸਾਨ ਇਹਨਾਂ ਔਕੜਾਂ ਨੂੰ ਝੱਲਦਾ ਹੋਇਆ ਅੱਗੇ ਵੱਧਦਾ, ਉਹ ਜ਼ਿੰਦਗੀ ਦੇ ਵਿੱਚ ਸਫਲ ਹੁੰਦਾ। ਸੋ ਮੇਰੀ ਰਿਕੁਐਸਟ ਆ ਦੋਸਤੋ, ਤੁਸੀਂ ਜ਼ਿੰਦਗੀ ਦੇ ਵਿੱਚ ਅੱਗੇ ਵਧਣਾ ਚਾਹੁੰਦੇ ਆ, ਕੁਝ ਹਾਸਲ ਕਰਨਾ ਚਾਹੁੰਦੇ ਆ, ਜੇਕਰ ਤੁਹਾਨੂੰ ਹੌਸਲੇ ਦੀ ਲੋੜ ਆ ਤਾਂ ਇਸ ਵੀਡੀਓ ਨੂੰ ਬਿਲਕੁਲ ਵੀ ਸਕਿੱਪ ਨਾ ਕਰੋ। ਇਹ ਇੱਕ ਮੋਟੀਵੇਸ਼ਨਲ ਵੀਡੀਓ ਆ ਜੋ ਤੁਹਾਡੀ ਲਾਈਫ ਦੇ ਵਿੱਚ ਕਾਫੀ ਜ਼ਿਆਦਾ ਕੰਮ ਆਊਗੀ। ਸੋ ਦੋਸਤੋ, ਮੇਰਾ ਨਾਮ ਹੈ ਰਜਿੰਦਰ ਬਰਾੜ ਤੇ ਤੁਸੀਂ ਦੇਖ ਰਹੇ ਹੋ RB Punjabi fun channel. ਸੋ ਦੋਸਤੋ, Gurnam Bhullar ਦੀ ਅਕਸਰ ਸਟੋਰੀ ਸ਼ੁਰੂ ਕਿਵੇਂ ਹੁੰਦੀ ਆ? ਦੋਸਤੋ, ਦੱਸ ਦਈਏ ਕਿ Gurnam Bhullar 2008 ਤੇ 2011 ਦੇ ਵਿੱਚ PTC reality show winner ਰਹਿ ਚੁੱਕੇ ਆ। ਪਰ ਦੋਸਤੋ, ਇਹ ਸ਼ੋਅ ਕਰਨ ਤੋਂ ਬਾਅਦ Gurnam Bhullar ਨੂੰ ਲੱਗਦਾ ਸੀ ਕਿ ਉਹਨਾਂ ਦੇ ਦਿਨ ਹੁਣ ਚੇਂਜ ਹੋਣ ਵਾਲੇ, ਉਹ ਸਟਾਰ ਬਣਨ ਵਾਲੇ ਆ। ਪਰ ਇਹ ਸ਼ੋਅ ਜਿੱਤਣ ਤੋਂ ਬਾਅਦ ਵੀ Gurnam Bhullar ਦੀ ਜ਼ਿੰਦਗੀ ਦੇ ਵਿੱਚ ਕੁਝ ਵੀ ਚੇਂਜ ਨਹੀਂ ਹੋਇਆ। Gurnam Bhullar ਦਾ ਕੋਈ ਵੀ ਕੰਪਨੀ ਗਾਇਕੀ ਨੂੰ ਲੈ ਕੇ ਹੱਥ ਫੜਨ ਦੇ ਲਈ ਬਿਲਕੁਲ ਵੀ ਤਿਆਰ ਨਹੀਂ ਸੀ। Gurnam Bhullar ਇਸ ਗੱਲ ਨੂੰ ਲੈ ਕੇ ਕਾਫੀ ਜ਼ਿਆਦਾ ਨਾਰਾਜ਼ ਸੀ ਕਿ ਉਹ ਆਪਣੀ ਵਧੀਆ ਸਿੰਗਿੰਗ ਕਰਕੇ ਦੋ ਸ਼ੋਅ ਜਿੱਤ ਚੁੱਕੇ ਆ, ਪਰ ਕੋਈ ਵੀ ਕੰਪਨੀ ਉਹਨਾਂ ਨੂੰ ਗਾਇਕੀ ਦੇ ਵਿੱਚ ਮਦਦ ਕਰਨ ਦੇ ਲਈ ਬਿਲਕੁਲ ਤਿਆਰ ਨਹੀਂ ਸੀ। ਸੋ ਗਾਇਕੀ ਦੇ ਵਿੱਚ ਸਟਾਰ ਬਣਨ ਦਾ ਜਿਹੜਾ ਸੁਪਨਾ ਸੀ Gurnam Bhullar ਉਸੇ ਤਰ੍ਹਾਂ ਦਿਲ ਦੇ ਵਿੱਚ ਅਜੇ ਵੀ ਚੁੱਕੀ ਫਿਰਦੇ ਸੀ। Gurnam Bhullar ਇਹ ਸੋਚ ਕੇ ਕਾਫੀ ਜ਼ਿਆਦਾ ਡੀਮੋਟੀਵੇਟ ਹੁੰਦੇ ਸੀ ਕਿ ਜਿਹੜੀ ਗਾਇਕੀ ਆ ਉਹ ਸ਼ਾਇਦ ਪੈਸੇ ਵਾਲੇ ਲੋਕਾਂ ਦਾ ਖੇਡ ਆ, ਇਸ ਦੇ ਵਿੱਚ ਮਿਹਨਤ ਅਤੇ ਟੈਲੈਂਟ ਤੋਂ ਜ਼ਿਆਦਾ ਪੈਸੇ ਦੀ ਲੋੜ ਆ। ਸੋ ਕਹਿ ਸਕਦੇ ਹਾਂ ਕਿ ਉਹਨਾਂ ਦਾ ਜਿਹੜਾ ਫੈਮਿਲੀ ਸੀ ਉਹ ਵੀ ਕੋਈ ਇੰਨੀ ਜ਼ਿਆਦਾ ਅਮੀਰ ਨਹੀਂ ਸੀ ਕਿ ਉਹ ਆਪਣੇ ਪੁੱਤਰ ਦਾ ਇੱਕ ਮਹਿੰਗਾ ਸੁਪਨਾ ਸੱਚ ਕਰ ਸਕੇ। ਪਰ Gurnam Bhullar ਦੇ ਦਿਲ ਦੇ ਵਿੱਚ ਸੀ ਕਿ ਉਹਨਾਂ ਨੂੰ ਇੱਕ ਮੌਕੇ ਦੀ ਲੋੜ ਆ ਅਤੇ ਉਹ ਇਹ ਮੌਕਾ ਹਰ ਹਾਲਤ ਦੇ ਵਿੱਚ ਲੈ ਕੇ ਰਹਿਣਗੇ। ਸੋ ਉਹ ਦਿਨ ਰਾਤ ਤਰ੍ਹਾਂ ਤਰ੍ਹਾਂ ਦੀਆਂ ਸਕੀਮਾਂ ਘੜਦੇ ਰਹਿੰਦੇ ਸੀ। Gurnam Bhullar ਨੂੰ ਪਤਾ ਲੱਗ ਗਿਆ ਸੀ ਕਿ ਜੇਕਰ ਤੁਸੀਂ ਗਾਣਾ ਹਿੱਟ ਕਰਾਉਣਾ ਤਾਂ ਤੁਹਾਨੂੰ ਨਿੱਕੀ ਮੋਟੀ ਕੰਪਨੀ ਦਾ ਨਹੀਂ ਬਲਕਿ ਇੱਕ ਵੱਡੀ ਕੰਪਨੀ 'ਤੇ ਕਾਫੀ ਜ਼ਿਆਦਾ ਪੈਸੇ ਦੀ ਲੋੜ ਆ ਗਾਣੇ ਨੂੰ ਹਿੱਟ ਕਰਾਉਣ ਦੇ ਲਈ। ਸੋ Gurnam Bhullar ਨੇ ਇਹ ਫੈਸਲਾ ਲਿਆ ਕਿ ਉਹ ਹੁਣ ਆਪ ਹੀ ਮਿਊਜ਼ਿਕ ਬਣਾਉਣਗੇ ਅਤੇ ਆਪ ਹੀ Song ਲਿਖਣਗੇ ਕਿਉਂਕਿ Gurnam Bhullar ਦੇ ਵਿੱਚ ਇਹ ਦੋਵੇਂ ਟੈਲੈਂਟ ਬਹੁਤ ਜ਼ਿਆਦਾ ਸੀ। ਸੋ Gurnam Bhullar ਨੂੰ ਲੱਗਿਆ ਕਿ ਉਸ ਦੀ ਕਿਸਮਤ ਹੁਣ ਬਦਲਣ ਵਾਲੀ ਹੈ, ਕਿਉਂਕਿ ਉਸ ਦੇ ਦੋਸਤ, ਰੱਬ ਵਰਗੇ ਦੋਸਤਾਂ ਨੇ ਉਹਨਾਂ ਦੇ ਲਈ 5-5 ਹਜ਼ਾਰ ਰੁਪਏ ਇਕੱਠੇ ਕਰਕੇ ਪਹਿਲੇ ਗੀਤ ਦੀ ਪੇਮੈਂਟ ਪੂਰੀ ਕਰ ਲਈ ਸੀ। ਪਰ ਦੋਸਤੋ, ਬਦਕਿਸਮਤੀ ਇਹ ਕਿ ਇਹ 5-5 ਹਜ਼ਾਰ ਰੁਪਏ ਵੀ ਕਿਸੇ ਕੰਮ ਨਹੀਂ ਆਏ, ਕਿਉਂਕਿ Gurnam Bhullar ਦਾ ਪਹਿਲਾ ਜਿਹੜਾ ਗਾਣਾ ਸੀ ਉਹ ਪੂਰੀ ਤਰ੍ਹਾਂ ਫਲੋਪ ਰਿਹਾ। Gurnam Bhullar ਨੂੰ ਇਸ ਗੀਤ ਰਾਹੀਂ ਕੋਈ ਵੀ ਸ਼ੋਅ ਨਹੀਂ ਮਿਲਿਆ। ਪਰ Gurnam Bhullar ਤੇ ਉਹਨਾਂ ਦੇ ਦੋਸਤਾਂ ਨੇ ਹਿੰਮਤ ਨਹੀਂ ਹਾਰੀ ਤੇ ਉਹ Gurnam Bhullar ਦਾ ਫਿਰ ਤੋਂ ਦੂਜਾ ਗਾਣਾ ਲੈ ਕੇ ਆਏ, ਜਿਸ ਦਾ ਨਾਮ ਸੀ ਜ਼ੋਰ। ਪਰ ਮਾੜੀ ਕਿਸਮਤ Gurnam Bhullar ਦਾ ਪਿੱਛਾ ਛੱਡਣ ਦੇ ਲਈ ਬਿਲਕੁਲ ਵੀ ਤਿਆਰ ਨਹੀਂ ਸੀ। ਇਹ ਗੀਤ ਵੀ ਬਿਲਕੁਲ ਉਹਨਾਂ ਦਾ ਅਸਫਲ ਰਿਹਾ। ਸੋ Gurnam Bhullar ਹੁਣ ਸਮਝ ਚੁੱਕਿਆ ਸੀ ਕਿ ਸ਼ਾਇਦ ਉਹਨਾਂ ਦੀ ਕਿਸਮਤ ਦੇ ਵਿੱਚ ਇੱਕ ਸਟਾਰ ਸਿੰਗਰ ਬਣਨਾ ਕਿਤੇ ਲਿਖਿਆ ਹੀ ਨਹੀਂ। ਸੋ ਕਾਫੀ ਟਾਈਮ ਤੱਕ ਗਾਇਕੀ ਤੋਂ ਬਿਲਕੁਲ ਟੁੱਟ ਗਏ ਸੀ, ਨਿਰਾਸ਼ ਹੋ ਗਏ ਸੀ। ਇੱਕ ਲੰਬੇ ਸਮੇਂ ਬਾਅਦ Gurnam Bhullar ਨੇ ਆਪਣੀ ਇੱਕ ਹੋਰ ਕੋਸ਼ਿਸ਼ ਕੀਤੀ ਤੇ ਉਹ ਆਪਣੀ ਕਾਫੀ ਮਿਹਨਤ ਨਾਲ ਲਿਖਿਆ ਹੋਇਆ ਗੀਤ ਸਾਹਾਂ ਤੋਂ ਪਿਆਰਾ ਲੈ ਕੇ ਦਰਸ਼ਕਾਂ ਦੇ ਵਿੱਚ ਆਏ। ਪਰ ਇਸ ਵਾਰ ਉਹਨਾਂ ਦੀ ਕਿਸਮਤ ਬਿਲਕੁਲ ਚੇਂਜ ਹੋ ਚੁੱਕੀ ਸੀ। ਦਰਸ਼ਕਾਂ ਨੇ ਉਹਨਾਂ ਦੇ ਇਸ ਗੀਤ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ। ਦੋਸਤੋ, ਕਿਸਮਤ ਇੱਦਾਂ ਦੀ ਬਦਲੀ ਕਿ Gurnam Bhullar ਰਾਤੋਂ ਰਾਤ ਸਟਾਰ ਬਣ ਚੁੱਕੇ ਸੀ। ਉਹਨਾਂ ਦੀ ਝੋਲੀ ਦੇ ਵਿੱਚ ਕਾਫੀ ਸਾਰੇ ਸ਼ੋਅ ਆ ਚੁੱਕੇ ਸੀ। ਹੁਣ Gurnam Bhullar ਦੇ ਜਿਹੜੇ ਫੈਨ ਸੀ, ਉਹਨਾਂ ਦੀ ਗਿਣਤੀ ਦੇ ਵਿੱਚ ਤੇਜ਼ੀ ਦੇ ਨਾਲ ਵਾਧਾ ਹੋਇਆ। Gurnam Bhullar ਪਿੱਛੇ ਵੱਡੀਆਂ ਵੱਡੀਆਂ ਕੰਪਨੀਆਂ ਘੁੰਮਣ ਲੱਗੀਆਂ। ਸੋ ਇਹੀ ਕਾਰਨ ਸੀ ਕਿ ਜੱਸ ਰਿਕਾਰਡ ਵਰਗੀ ਵੱਡੀ ਕੰਪਨੀ ਨੇ Gurnam Bhullar ਨੂੰ ਆਪ ਆ ਕੇ ਸਾਈਨ ਕੀਤਾ। ਸੋ ਉਸ ਤੋਂ ਬਾਅਦ Gurnam Bhullar ਨੇ ਪਿੱਛੇ ਮੁੜ ਕੇ ਕਦੇ ਵੀ ਨਹੀਂ ਵੇਖਿਆ, ਇੱਕ ਤੋਂ ਬਾਅਦ ਇੱਕ ਹਿੱਟ ਗੀਤ ਦਿੱਤੇ। ਤੇ ਜੇਕਰ ਆਪਾਂ ਅੱਜ ਦੀ ਗੱਲ ਕਰੀਏ ਤਾਂ Gurnam Bhullar ਸ਼ਾਇਦ ਅੱਜ ਸਭ ਤੋਂ ਜ਼ਿਆਦਾ ਸ਼ੋਅ ਕਰਨ ਵਾਲਾ ਕਲਾਕਾਰ ਬਣ ਚੁੱਕਿਆ। ਸੋ ਦੋਸਤੋ, ਕਹਿ ਸਕਦੇ ਹਾਂ ਕਿ Gurnam Bhullar ਦਾ ਇੱਕ ਜਿਹੜਾ ਨਿਸ਼ਚਾ ਸੀ, ਉਹਨਾਂ ਦੀ ਮਿਹਨਤ ਸੀ, ਉਹ ਇੱਕ ਦਿਨ ਰੰਗ ਜ਼ਰੂਰ ਲਿਆਈ, ਕਿਉਂਕਿ Gurnam Bhullar ਨੂੰ ਬਹੁਤ ਸਾਰੀਆਂ ਅਸਫਲਤਾਵਾਂ ਮਿਲੀਆਂ, ਪਰ ਉਹਨਾਂ ਨੇ ਹੌਸਲਾ ਨਹੀਂ ਹਾਰਿਆ। ਸੋ thank you so ਮੱਚ ਦੋਸਤੋ ਵੀਡੀਓ ਨੂੰ ਵਾਚ ਕਰਨ ਦੇ ਲਈ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਕਰਨੀ ਨਾ ਭੁੱਲੋ ਤੇ ਕਮੈਂਟ ਜ਼ਰੂਰ ਕਰ ਦਿਓ ਵੀਰੇ, ਇਸ ਨਾਲ ਸਾਡਾ ਹੌਸਲਾ ਵੱਧਦਾ ਤੇ ਅਸੀਂ ਹੋਰ ਵਧੀਆ ਵਧੀਆ ਵੀਡੀਓ ਤੁਹਾਡੇ ਲਈ ਲੈ ਕੇ ਆਉਣੇ ਆ। ਜੇਕਰ ਇਹ ਵੀਡੀਓ ਚੰਗੀ ਲੱਗੀ ਤਾਂ ਹੋਰ ਵੀਡੀਓਜ਼ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਮੈਂ ਇੱਦਾਂ ਦੀਆਂ ਵੀਡੀਓਜ਼ ਹਰ ਰੋਜ਼ ਤੁਹਾਡੇ ਲਈ ਲੈ ਕੇ ਆਉਣੇ ਜੋ ਕਿ ਪੰਜਾਬੀ ਦੇ ਵਿੱਚ ਹੁੰਦੀਆਂ। Thank you so much.